ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Brar Medical Store ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਖਾਸ ਉਹਨਾਂ ਪਸ਼ੂ ਪਾਲਕ ਵੀਰਾਂ ਲਈ ਹੈ ਜਿਨ੍ਹਾਂ ਦੇ ਘਰ ਵਿੱਚ ਪਸ਼ੂ ਰੱਖੇ ਹੁੰਦੇ ਹਨ ਅਤੇ ਐਮਰਜੈਂਸੀ ਦੀ ਸਥਿਤੀ ਵਿੱਚ ਕਈ ਵਾਰੀ ਪਸ਼ੂਆਂ ਦੇ ਸੱਟ ਲੱਗਣ ਕਾਰਨ ਦਰਦ ਜਾਂ ਬੁਖਾਰ ਹੋ ਜਾਂਦਾ ਹੈ, ਤਾਂ ਉਸ ਸਥਿਤੀ ਵਿੱਚ ਆਪਾਂ ਪਸ਼ੂ ਨੂੰ ਕੀ ਦਈਏ ਤਾਂ ਕਿ ਉਹ ਦਰਦ ਤੋਂ, ਸੋਜ ਤੋਂ ਜਾਂ ਬੁਖਾਰ ਤੋਂ ਛੁਟਕਾਰਾ ਪਾ ਸਕੇ। ਤਾਂ ਇਸ ਦੇ ਲਈ ਆਪਾਂ ਤੁਹਾਡੇ ਨਾਲ ਇਸ ਟੈਬਲੇਟ ਦੇ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ ਵੀ ਇਸ ਕਿਸ ਤਰ੍ਹਾਂ ਦਿੱਤੀ ਜਾਵੇ ਅਤੇ ਪਸ਼ੂਆਂ ਨੂੰ ਇਸ ਟੈਬਲੇਟ ਦੇਣ ਦੇ ਨਾਲ ਕੀ ਫਾਇਦਾ ਹੋਵੇਗਾ ਅਤੇ ਕੀ ਗਰਭਵਤੀ ਪਸ਼ੂਆਂ ਨੂੰ ਇਸ ਦੀ ਡੋਜ਼ ਦਿੱਤੀ ਜਾ ਸਕਦੀ ਹੈ ਜਾਂ ਨਹੀਂ ਦਿੱਤੀ ਜਾ ਸਕਦੀ, ਇਸ ਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਵੀਡੀਓ ਨੂੰ ਅੱਗੇ ਵਧਾਉਂਦੇ ਹੋਏ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਆਪਾਂ ਸਾਰੀਆਂ ਦਵਾਈਆਂ ਦੀ ਜਾਣਕਾਰੀ ਸਾਂਝੀ ਕਰਦੇ ਰਹੀਏ। ਤਾਂ ਜੋ ਅੱਜ ਦੀ ਆਪਣੀ ਗੋਲੀ ਹੈ, ਉਸ ਦਾ ਨਾਮ ਹੈ NPC Forte। ਇਹ ਐਨੀਮੈਕਸ ਫਾਰਮਾ ਦੁਆਰਾ ਬਣਾਈ ਜਾਂਦੀ ਹੈ। ਜੇਕਰ ਆਪਾਂ ਇਸ ਦੇ ਪ੍ਰਾਈਸ ਦੀ ਰੇਟ ਕਰੀਏ ਤਾਂ 60 ਰੁਪਏ ਇਸ ਦਾ MRP rate ਹੈ, ਜਿਸ ਵਿੱਚ ਇਹ ਕਿ ਚਾਰ ਗੋਲੀਆਂ ਆਉਂਦੀਆਂ ਹਨ। ਇਹਨਾਂ ਦੀ ਵਰਤੋਂ ਦੀ ਗੱਲ ਕਰੀਏ ਤਾਂ ਇਸ ਨੂੰ ਦਰਦ, ਸੋਜ, ਬੁਖਾਰ ਦੇ ਵਿੱਚ ਪਸ਼ੂਆਂ ਦੇ ਵਿੱਚ ਕੀਤਾ ਜਾਂਦਾ ਹੈ ਅਤੇ ਕਾਫੀ ਵਧੀਆ ਰਿਜ਼ਲਟ ਇਸ ਦੇ ਬੁਖਾਰ, ਦਰਦ, ਸੋਜ ਵਿੱਚ ਵੇਖੇ ਜਾਂਦੇ ਹਨ। ਜਿੰਨਾ ਵੀ ਪਸ਼ੂਆਂ ਨੂੰ ਇਹਨਾਂ ਵਿੱਚੋਂ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਹੈ, ਉਹਨਾਂ ਨੂੰ ਇਹ ਗੋਲੀਆਂ ਦਿੱਤੀਆਂ ਜਾ ਸਕਦੀਆਂ ਹਨ। ਜੇ ਗੱਲ ਕਰੀਏ ਡੋਜ਼ ਦੀ, ਤਾਂ ਇਸ ਦੀ ਡੋਜ਼ ਵੱਡੇ ਪਸ਼ੂਆਂ ਦੇ ਵਿੱਚ ਦੋ ਗੋਲੀਆਂ ਸਵੇਰੇ ਅਤੇ ਦੋ ਸ਼ਾਮ ਨੂੰ ਹਨ। ਜੇ ਦਰਮਿਆਨੇ ਪਸ਼ੂਆਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਇੱਕ ਗੋਲੀ ਸਵੇਰੇ, ਇੱਕ ਸ਼ਾਮ ਨੂੰ। ਜੇ ਬਿਲਕੁਲ ਛੋਟੇ ਪਸ਼ੂਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਅੱਧੀ ਗੋਲੀ ਸਵੇਰੇ, ਅੱਧੀ ਸ਼ਾਮ ਨੂੰ ਦਿੱਤੀ ਜਾਂਦੀ ਹੈ। ਤਾਂ ਜੇ ਹੁਣ ਆਪਾਂ ਗੱਲ ਕਰੀਏ ਕਿ ਇਸ ਨੂੰ ਜਿਨ੍ਹਾਂ ਪਸ਼ੂਆਂ ਦੇ ਟੀਕੇ ਭਰਾਏ ਹੋਏ ਹਨ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ ਤੇ ਨਹੀਂ, ਤਾਂ ਹਾਂਜੀ, ਇਹ ਟੈਬਲੇਟ ਉਹਨਾਂ ਪਸ਼ੂਆਂ ਨੂੰ ਦਿੱਤੀ ਜਾ ਸਕਦੀ ਹੈ ਕਿਉਂਕਿ 100% ਪ੍ਰੈਗਨੈਂਸੀ ਸੇਫ ਬੋਲਸ ਹਨ ਅਤੇ ਉਹਨਾਂ ਪਸ਼ੂਆਂ ਨੂੰ ਵੀ ਦਿੱਤੀ ਜਾ ਸਕਦੀ ਹੈ ਜਿਨ੍ਹਾਂ ਦਾ ਗਰਭ ਠਹਿਰਿਆ ਹੋਇਆ ਹੈ ਅਤੇ ਟੀਕੇ ਭਰਾਏ ਹੋਏ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਾਂ ਪੰਜਾਬੀ ਦੇ ਵਿੱਚ ਹੋਰ ਦਵਾਈਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਧੰਨਵਾਦ ਜੀ।